ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De channel ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਆਪਣੀ ਮਾਟਰ ਸਟੋਰ ਕਰਨ ਦੇ ਲਈ। ਦੇਖੋ, ਹੁਣ ਸਰਦੀਆਂ ਦਾ ਮੌਸਮ ਹੈ ਜਿਹੜਾ ਉਹ ਚਲਿਆ ਗਿਆ ਤੇ ਆਪਾਂ ਗਰਮੀਆਂ ਦੇ ਲਈ ਇਹਨਾਂ ਨੂੰ ਸਟੋਰ ਕਰਕੇ ਰੱਖਾਂਗੇ। ਤੇ ਇਹ ਆਪਾਂ ਮਟਰ ਆ ਜਿਹੜੇ ਸਾਫ਼ ਸੁਥਰੇ ਲੈਣੇ ਨੇ ਤੇ ਕੋਈ ਗਲਿਆ ਮਟਰ ਨਹੀਂ ਆਪਾਂ ਨੇ ਲੈਣਾ। ਤੇ ਆਪਾਂ ਚੰਗੀ ਤਰ੍ਹਾਂ ਕੱਢ ਲਏ ਸਾਰੇ ਦਾਣੇ ਇਹਦੇ। ਲਓ, ਤੇ ਇਹਨਾਂ ਨੂੰ ਹੁਣ ਆਪਾਂ ਕਰਾਂਗੇ ਸਟੋਰ। ਕਿਸ ਤਰ੍ਹਾਂ ਕਰਾਂਗੇ ਤੁਹਾਨੂੰ ਦੱਸਾਂਗੇ। ਦੇਖੋ, ਤੇ ਆਪਾਂ ਸਾਰੇ ਮਟਰਾਂ ਇਹ ਕੱਢ ਲਏ ਹੁਣ ਦਾਣੇ। ਲਓ ਜੀ, ਆਪਾਂ ਪਾਣੀ ਜਿਹੜਾ ਇਹ ਗਰਮ ਰੱਖਤਾ ਤੇ ਆਪਾਂ ਮਟਰ ਜਿਹੜੇ ਚੈੱਕ ਕਰ ਲੈਣੇ ਵੀ ਇਹਦੇ ਵਿੱਚ ਕੋਈ ਗਲਿਆ ਮਟਰ ਨਾ ਹੋਵੇ, ਉਹ ਕੱਢ ਦੇਣਾ। ਲਓ ਜੀ, ਤੁਸੀਂ ਨਾ ਮਟਰ ਇਹ ਚੰਗੀ ਤਰ੍ਹਾਂ ਚੈੱਕ ਕਰ ਲੈਣੇ ਨੇ ਵੀ ਵਿੱਚ ਕੋਈ ਗਲਿਆ ਮਟਰ ਨਾ ਹੋਵੇ। ਤੇ ਆਪਣਾ ਪਾਣੀ ਜਿਹੜਾ ਉਬਲਿਆ ਆ ਤੇ ਆਪਾਂ ਇਹਦੇ ਵਿੱਚ ਇੱਕ ਚਮਚਾ ਇੰਨਾ ਕੁ ਭਰ ਕੇ ਆਪਾਂ ਨੂਨ ਦਾ ਪਾਉਂਦੇ ਆ। ਇਹ ਤੁਸੀਂ ਆਪਣੇ ਮਟਰਾਂ ਦੇ ਹਿਸਾਬ ਨਾਲ ਪਾ ਲੈਣੇ, 2 ਕਿਲੋ ਮਟਰ, 3 ਕਿਲੋ, ਜੋ ਵੀ ਹੈ। ਤੇ ਆਪਾਂ ਇੰਨਾ ਕੁ ਇਹ ਨੂਨ ਪਾਉਂਦੇ ਆ ਇਹਦੇ 'ਚ। ਤੇ ਇੱਕ ਚਮਚਾ ਆਪਾਂ ਇਹ ਖੰਡ ਦਾ ਪਾਉਂਦੇ ਆ। ਥੋੜ੍ਹੀ ਜਿਹੀ ਖੰਡ ਘੱਟ ਆਪਾਂ ਹੋਰ ਲੈਂਦੇ ਆ। ਤੇ ਮਟਰ ਤੁਸੀਂ ਚੰਗੀ ਤਰ੍ਹਾਂ ਹੀ ਸਾਰੇ ਚੈੱਕ ਕਰ ਲੈਣੇ ਵੀ ਕੋਈ ਗਲਿਆ ਨਾ ਹੋਵੇ। ਤੇ ਆਪਾਂ ਮਟਰ ਜਿਹੜੇ ਇਹਦੇ ਵਿੱਚ ਪਾਉਂਦੇ ਆ। ਤੇ ਮਟਰ ਜਿੰਨਾ ਚਿਰ ਆਪਣੇ ਉੱਪਰ ਨਹੀਂ ਆਉਂਦੇ, ਆਪਾਂ ਓਨਾ ਚਿਰ ਇਹਨਾਂ ਨੂੰ ਉਬਾਲਾਂਗੇ, ਜਿਹੜੇ ਸਾਰੇ ਮਟਰ ਜਿਹੜੇ ਆਪਣੇ ਉੱਪਰ ਨਹੀਂ ਆਉਂਦੇ। ਲਓ ਜੀ, ਆਪਣੇ ਮਟਰ ਜਿਹੜੇ ਸਾਰੇ ਇਹ ਉੱਪਰ ਆ ਗਏ ਤੇ ਆਪਾਂ ਹੁਣ ਇਹਨਾਂ ਨੂੰ ਕੱਢਾਂਗੇ। ਗੈਸ ਜਿਹੜਾ ਆਪਾਂ ਕਰ ਦਿੰਦੇ ਆ ਬੰਦ। ਜ਼ਿਆਦਾ ਆਪਾਂ ਇਹਨਾਂ ਨੂੰ ਹੋਰ ਨਹੀਂ ਉਬਾਲਾਂਗੇ। ਸਾਰੇ ਮਟਰ ਜਿਹੜੇ ਆਪਣੇ ਉੱਪਰ ਆ ਗਏ ਦੇਖੋ। ਤੇ ਆਪਾਂ ਇਹ 'ਚ ਨਾ ਬਰਫ਼ ਵਾਲਾ ਪਾਣੀ ਪਾ ਕੇ ਰੱਖਿਆ ਹੋਇਆ, ਵਿੱਚ ਬਰਫ਼ ਪਾ ਕੇ, ਤੇ ਆਪਾਂ ਇਹਦੇ ਵਿੱਚ ਇਹ ਮਟਰ ਜਿਹੜੇ ਸਾਰੇ ਇਹਦੇ 'ਚ ਕੱਢ ਲਾਂਗੇ। ਬਰਫ਼ ਵਾਲੇ ਪਾਣੀ ਦੇ ਵਿੱਚ ਆਪਾਂ ਸਾਰੇ ਮਟਰ ਜਿਹੜੇ ਇਹ ਪਾ ਦਾਂਗੇ ਇਹਦੇ 'ਚ। ਕਿਉਂਕਿ ਹੁਣ ਮਟਰਾਂ ਦਾ ਜਿਹੜਾ ਹੁਣ ਟਾਈਮ ਹੈ ਉਹ ਜਾ ਚੁੱਕਿਆ, ਇਹ ਤੋਂ ਬਾਅਦ ਤਾਂ ਫਿਰ ਮਹਿੰਗੇ ਹੋ ਜਾਂਦੇ ਨੇ। ਤੇ ਹੁਣ ਜਿਹੜਾ ਨਾ ਰੇਟ ਆ ਉਹ ਸਸਤਾ ਹੈਗਾ।
ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ 3 ਮਿੰਟ ਜਿਹੜਾ ਬਰਫ਼ ਵਾਲੇ ਪਾਣੀ ਦੇ ਵਿੱਚ ਆਪਣੇ ਮਟਰ ਹੈ, ਇਹਨਾਂ ਨੂੰ ਡੁਬੋ ਕੇ ਰੱਖਾਂਗੇ 3 ਮਿੰਟ। ਤੁਸੀਂ ਇਸੇ ਝਾਰਨੀ ਨਾਲ ਜਿਹੜੇ ਸਾਰੇ ਮਟਰ ਇਹਦੇ ਵਿੱਚ ਕੱਢ ਲੈਣੇ ਨੇ ਬਰਫ਼ ਵਾਲੇ ਪਾਣੀ 'ਚ। ਇਹ ਆਪਾਂ ਸਾਰੇ ਮਟਰ ਜਿਹੜੇ ਕੱਢ ਲਏ ਹੁਣ ਇਹਦੇ 'ਚ। ਹੁਣ ਆਪਾਂ 3 ਮਿੰਟ ਦੀ ਵੇਟ ਕਰਦੇ ਹਾਂ। ਲਓ ਜੀ, 3 ਮਿੰਟ ਜਿਹੜੇ ਆਪਣੇ ਹੋ ਗਏ ਬਰਫ਼ ਵਾਲੇ ਪਾਣੀ 'ਚ ਪਿਆ ਨੂੰ, ਇਹਨਾਂ ਨੂੰ ਹੁਣ ਆਪਾਂ ਕੱਢਦੇ ਹਾਂ ਬਾਹਰੇ। ਚੰਗੀ ਤਰ੍ਹਾਂ ਪਾਣੀ ਜਿਹੜਾ ਤੁਸੀਂ ਸਾਰਾ ਕੱਢ ਦੇਣਾ ਇਹਦਾ। ਆਪਾਂ ਇਹਨੂੰ ਹੁਣ ਨਾ ਤੁਸੀਂ ਕਿਸੇ ਤੌਲੀਏ ਤੇ, ਕਿਸੇ ਸੂਤੀ ਕੱਪੜੇ ਤੇ ਇਹਨਾਂ ਨੂੰ ਪਾ ਲੈਣਾ। ਚੰਗੀ ਤਰ੍ਹਾਂ ਪਾਣੀ ਜਿਹੜਾ ਸਾਰਾ ਕੱਢ ਦੇਣਾ ਹੈਗਾ ਇਹਦਾ। ਸਾਲ ਭਰ ਆਪਣੇ ਮਟਰ ਆ ਜਿਹੜੇ ਬਿਲਕੁਲ ਖਰਾਬ ਨਹੀਂ ਹੁੰਦੇ ਜੇ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਤਾਂ ਇਹਨਾਂ ਨੂੰ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਸਟੋਰ ਕਰਾਂਗੇ ਤਾਂ। ਲਓ ਜੀ, ਆਪਣੇ ਮਟਰ ਜਿਹੜੇ ਆਪਾਂ ਸਾਰੇ ਕੱਢ ਲਏ ਤੇ ਹੁਣ ਕਿਸੇ ਸੂਤੀ ਕੱਪੜੇ ਨਾਲ ਨਾ ਇਹਦੇ ਉੱਪਰੋਂ ਪਾਣੀ ਹੈ ਜਿਹੜਾ ਸੌਫਟ ਸੌਫਟ ਸਾਰਾ ਸਾਫ਼ ਕਰ ਦੇਣਾ। ਇਹਦਾ ਪਾਣੀ ਵਿੱਚ ਜਿਹੜਾ ਇਹ ਨਹੀਂ ਰਹਿਣ ਦੇਣਾ। ਚੰਗੀ ਤਰ੍ਹਾਂ ਪਾਣੀ ਜਿਹੜਾ ਆਪਾਂ ਇਹ ਸਾਰਾ ਇਹਦਾ ਸਾਫ਼ ਕਰਨਾ ਹੈਗਾ। ਤੇ ਇਹ ਤੋਂ ਬਾਅਦ ਆਪਾਂ ਇਹਨੂੰ 1 ਘੰਟੇ ਲਈ ਪੱਖੇ ਥੱਲੇ ਜਿਹੜਾ ਪਾਵਾਂਗੇ, ਤਾਂ ਜੋ ਪਾਣੀ ਜਿਹੜਾ ਇਹਦਾ ਸਾਰਾ ਸੁੱਕ ਜੇ। ਪਾਣੀ ਨਹੀਂ ਵਿੱਚ ਇਹਦੇ ਰਹਿਣ ਦੇਣਾ। ਦੇਖੋ, ਆਪਣੇ ਮਟਰ ਜਿਹੜੇ ਹਰੇ ਹਰੇ ਪਏ ਨੇ। ਹੁਣ ਆਪਾਂ ਇਹਨੂੰ 1 ਘੰਟੇ ਲਈ ਪੱਖੇ ਥੱਲੇ ਜਿਹੜਾ ਆਪਾਂ ਪਾਉਨੇ ਆ ਤੇ ਪਾਣੀ ਇਹ ਸੁੱਕ ਗਿਆ ਸਾਰਾ, ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ ਵੀ ਅੱਗੇ ਕੀ ਕਰਨਾ।
ਆਪਣੇ ਮਟਰ ਆ ਜਿਹੜੇ, ਇਹਨਾਂ ਦਾ ਪਾਣੀ ਸਾਰਾ ਸੁੱਕ ਗਿਆ ਤੇ ਤੁਸੀਂ ਇਸ ਤਰ੍ਹਾਂ ਹੱਥ ਨਾਲ ਜਿਹੜਾ ਟੱਚ ਕਰਕੇ ਦੇਖ ਲੈਣਾ ਤੇ ਇਹਨਾਂ ਦਾ ਪਾਣੀ ਹੈ ਜਿਹੜਾ ਸਾਰਾ ਸੁੱਕ ਗਿਆ ਤੇ ਦੇਖੋ ਸੁੱਕੇ ਸੁੱਕੇ ਪਏ ਨੇ। ਤੇ ਆਪਾਂ ਇਹਨਾਂ ਨੂੰ ਕਰਦੇ ਹਾਂ ਹੁਣ ਸਟੋਰ।
ਦੇਖੋ ਜੀ, ਆਪਾਂ ਸਟੋਰ ਕਰਨ ਵਾਸਤੇ ਇਦਾਂ ਦਾ ਪੋਲੀਥੀਨ ਵੀ ਜਿਹੜਾ ਲੈ ਸਕਦੇ ਹਾਂ, ਜਿਹਦਾ ਮੂੰਹ ਮੂਹਰੋਂ ਬੰਦ ਹੁੰਦਾ ਹੋਵੇ। ਤੇ ਇਸ ਤਰ੍ਹਾਂ
ਤੇ ਇਹਦਾ ਮੂੰਹ ਹੈ ਜਿਹੜਾ ਮੂਹਰੋਂ ਬੰਦ ਹੋਣਾ ਚਾਹੀਦਾ। ਤੇ ਤੁਸੀਂ ਇਸ ਤਰ੍ਹਾਂ ਦੀ ਬੋਤਲ ਵੀ ਜਿਹੜੀ ਲੈ ਸਕਦੇ ਹੋ। ਤੇ ਆਪਾਂ ਇਹ ਬੋਤਲ ਦੇ ਵਿੱਚ ਜਿਹੜੇ ਪਾਵਾਂਗੇ, ਕਿਉਂਕਿ ਇਹਨੂੰ ਹਵਾ ਨਹੀਂ ਲੱਗਣੀ ਚਾਹੀਦੀ। ਤੇ ਆਪਾਂ ਇਹ ਬੋਤਲ ਦੇ ਵਿੱਚ ਸਾਰੇ ਜਿਹੜੇ ਪਾ ਲਾਂਗੇ। ਦੇਖੋ, ਆਪਣੇ ਮਟਰ ਵੀ ਜਿਹੜੇ ਹਰੇ ਹਰੇ ਪਏ ਨੇ ਇਹ, ਤੇ ਵਿੱਚ ਆਪਾਂ ਨੂਨ ਤੇ ਜਿਹੜੀ ਖੰਡ ਪਾਈ ਆ, ਉਹਦੇ ਨਾਲ ਇਹ ਸਾਰੇ ਹਰੇ ਹਰੇ ਪਏ ਨੇ। ਦੇਖੋ ਕਿੰਨੇ ਵਧੀਆ ਕਲਰ ਆ ਜਿਹੜਾ ਇਹਨਾਂ ਦਾ ਪਿਆ ਗਾ। ਤੇ ਆਪਾਂ ਹੁਣ ਇਹਨਾਂ ਨੂੰ ਸਟੋਰ ਕਰ ਲਈਏ। ਦੇਖੋ ਜੀ, ਆਪਾਂ ਇਹ ਇਦਾਂ ਵੱਡੀ ਬੋਤਲ ਲੈ ਲਈ ਤੇ ਇਹਦੇ ਵਿੱਚ ਆਪਾਂ ਕਰਤਾ ਇਹਨਾਂ ਨੂੰ ਸਟੋਰ। ਤੇ ਹੁਣ ਆਪਾਂ ਇਹਨਾਂ ਨੂੰ ਬਰਫ਼ ਵਾਲੇ ਦੇ ਵਿੱਚ ਜਿਹੜਾ ਰੱਖਾਂਗੇ, ਤਾਂ ਜੋ ਇਹ ਘੱਟ ਜਗ੍ਹਾ ਜਿਹੜੀ ਬੋਤਲ ਲੈਂਦੀ ਆ। ਦੇਖੋ ਜੀ, ਆਪਾਂ ਬੋਤਲ ਆ ਜਿਹੜੀ ਬਰਫ਼ ਵਾਲੇ 'ਚ ਰੱਖਤੀ। ਹੁਣ ਜੇ ਤੁਸੀਂ ਕੱਢਣੇ ਨੇ ਇਹ, ਓਨੇ ਕੁ ਕੱਢ ਕੇ ਬਾਕੀ ਬੋਤਲ ਦਾ ਢੱਕਣ ਲਾ ਕੇ ਜਿਹੜਾ ਫਰਿੱਜ ਦੇ ਵਿੱਚ ਹੀ ਰੱਖ ਦੇਣਾ ਚਾਹੀਦਾ, ਤੇ ਫਿਰ ਇਹ ਬਿਲਕੁਲ ਜਿਹੜੇ ਮਟਰ ਆਪਣੇ ਖਰਾਬ ਨਹੀਂ ਹੁੰਦੇ। ਤੇ ਇਸ ਤਰੀਕੇ ਨਾਲ ਜਿਹੜੇ ਆਪਣੇ ਮਟਰ ਨੇ ਆਪਾਂ ਸਟੋਰ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬੋਤਲ 'ਚ ਆਪਾਂ ਤਾਂ ਪਾਇਆ ਵੀ ਇਹ ਫਰਿੱਜ ਦੇ ਵਿੱਚ ਜਿਹੜੀ ਘੱਟ ਜਗ੍ਹਾ ਰੋਕੂਗੀ। ਤੇ ਇਸ ਤਰ੍ਹਾਂ ਜਿਹੜੇ ਆਪਣੇ ਮਟਰ ਇਸ ਤਰੀਕੇ ਨਾਲ ਆਪਣੇ ਸਟੋਰ ਹੁੰਦੇ ਨੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।